ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਾਮੀ, ਨੂਰ ਅਰਸਹੁ ਕਰੁਸਹੁ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਹਰ ਨਾਮ ਧਨ ਨਿਰਮਲ ਅਤ ਅਪਾਰਾ, ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹਿ ਜਲੈ ਅਭਿਮਾਨ। ਹਰ ਨਾਮ ਧਨ ਨਿਰਮਲ ਅਤ ਅਪਾਰਾ, ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹਿ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਏ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਏ, ਜੋ ਚਾਖੈ ਸੋ ਨਿਰਮਲ ਹੋਏ। ਨਿਰਮਲ ਨਾਮ ਹਉਮੈ ਮਲ ਧੋਏ, ਸਾਚੀ ਭਗਤ ਸਦਾ ਸੁਖ ਹੋਏ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ, ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ, ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੁਈ ਬਿਲ ਲਾਏ, ਅਨ ਦਿਨ ਦਾਜਹਿ ਸਾਂਤ ਨਾ ਪਾਏ, ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਂਤ ਸੁਖ ਪਾਏ, ਬਿਨ ਸਤਿਗੁਰ ਸਭ ਮੁਈ ਬਿਲ ਲਾਏ। ਅਨ ਦਿਨ ਦਾਜਹਿ ਸਾਂਤ ਨਾ ਪਾਏ, ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਂਤ ਸੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ ਜੀ। ਅੰਮ੍ਰਿਤ ਵੇਲੇ ਜੋ ਆਪਾਂ ਜੀਵਾਂ ਨੂੰ ਉਪਦੇਸ਼ ਗੁਰੂ ਸਾਹਿਬ ਜੀ ਨੇ ਬਖਸ਼ੇ, ਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਚੌਂਹਠ ਅੰਗ ਉੱਪਰ ਧਨਾਸਰੀ ਰਾਗ ਵਿੱਚ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਮਹਾਨ ਬਖਸ਼ਿਸ਼ਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ। ਗੁਰੂ ਕੇ ਸਿੱਖ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਸੰਗਤ ਵਿੱਚ ਬੈਠੇ ਮਹਾਰਾਜ ਸਾਹਿਬ ਜੀਆਂ ਨੂੰ ਸਿੱਖ ਕਹਿਣ ਲੱਗੇ, ਮਹਾਰਾਜ ਇਸ ਸੰਸਾਰ ਦੇ ਵਿੱਚ ਗੁਰੂ ਸਾਹਿਬ ਜੀ ਜਿਨ੍ਹਾਂ ਦੇ ਕੋਲ ਬਹੁਤੀ ਮਾਇਆ ਹੈ, ਬਹੁਤਾ ਧਨ ਹੈ, ਉਹ ਬਹੁਤੇ ਚਿੱਟੇ ਬਸਤਰ, ਬਹੁਤੇ ਸਾਫ਼ ਬਸਤਰ ਪਹਿਨ ਕੇ ਮਹਾਰਾਜ ਸਾਹਿਬ ਜੀ ਸੰਸਾਰ ਦੇ ਵਿੱਚ ਆਪਣਾ ਰਹਿੰਦੇ ਹੈ। ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਿਰਪਾ ਕਰੋ ਸਤਿਗੁਰੂ ਜੀ, ਕਿਹੜਾ ਧਨ ਇਕੱਠਾ ਕਰੀਏ ਜਿਹਦੇ ਨਾਲ ਮਹਾਰਾਜ ਸਾਹਿਬ ਜੀ ਕੇਵਲ ਸੰਸਾਰ ਦੇ ਵਿੱਚ ਹੀ ਨਹੀਂ, ਪਰਲੋਕ ਦੇ ਵਿੱਚ, ਦਰਗਾਹ ਦੇ ਵਿੱਚ ਵੀ ਉਜਲੇ ਹੋ ਜਾਈਏ। ਗੁਰੂ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਦੇ ਐ। ਧੰਨ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਸਿੱਖੋ, ਧਨਾਸਰੀ ਮਹੱਲਾ ਤੀਜਾ, ਹਰ ਨਾਮ ਧਨ ਨਿਰਮਲ ਅਤ ਅਪਾਰਾ। ਮਹਾਰਾਜ ਕਹਿੰਦੇ ਕਿ ਭਾਈ ਉਹ ਅਕਾਲ ਪੁਰਖ ਪਰਮਾਤਮਾ ਦੇ ਜਿਹੜਾ ਨਾਮ ਦਾ ਧਨ ਹੈ, ਨਾਮ ਦੀ ਪੂੰਜੀ ਹੈ, ਉਹ ਅਤ ਉਹ ਨਿਰਮਲ ਹੈ, ਪਵਿੱਤਰ ਹੈ, ਅਤ ਅਪਾਰਾ ਉਹ ਅਤਿਅੰਤ ਪਾਰਾਵਾਰ ਤੋਂ ਰਹਿਤ ਹੈ। ਭਾਵ ਉਹਦਾ ਅੰਤ ਕੋਈ ਨਹੀਂ ਪਾਇਆ ਜਾ ਸਕਦਾ। ਤੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਉਸ ਧਨ ਨੂੰ ਪ੍ਰਾਪਤ ਕਰ ਲੈਂਦਾ ਹੈ ਉਹ ਪਵਿੱਤਰ ਹੋ ਜਾਂਦਾ ਹੈ, ਉਹ ਪਾਵਨ ਹੋ ਜਾਂਦਾ ਹੈ। ਸੰਸਾਰ ਦੇ ਉੱਤੇ ਦੋ ਤਰ੍ਹਾਂ ਦਾ ਧਨ ਹੈ, ਇੱਕ ਮਹਾਰਾਜ ਕਹਿੰਦੇ ਕੱਚਾ ਤੇ ਇੱਕ ਪੱਕਾ ਸੱਚਾ। ਕੱਚੇ ਧਨ ਕਰਕੇ ਸੰਸਾਰ ਦੇ ਵਿੱਚ ਬੰਦੇ ਕੋਲ ਦਿਖਾਵਾ ਰਹਿ ਜਾਂਦਾ ਹੈ। ਸੰਸਾਰ ਦੇ ਵਿੱਚ ਬੰਦੇ ਕੋਲ ਕੁਝ ਸਰੀਰਕ ਸੁੱਖ ਸਹੂਲਤਾਂ ਰਹਿ ਜਾਂਦੀਆਂ। ਤੇ ਮਹਾਰਾਜ ਕਹਿੰਦੇ ਜਿਹਦੇ ਕੋਲੇ ਪੱਕਾ ਧਨ ਹੈ ਉਹਨੂੰ ਆਤਮਿਕ ਸੁੱਖ ਮਿਲਦੇ ਹੈ, ਉਹਨੂੰ ਮਾਨਸਿਕ ਸੁੱਖ ਮਿਲਦੇ ਹੈ। ਤੇ ਕੱਚੇ ਧਨ ਵਾਲੇ ਕੋਲ ਆਤਮਿਕ ਤੇ ਮਾਨਸਿਕ ਸੁੱਖ ਨਹੀਂ ਹੋ ਸਕਦਾ। ਜਿਹਦੇ ਕੋਲੇ ਕੱਚਾ ਧਨ ਹੈ ਕੇਵਲ, ਉਹ ਆਤਮਿਕ ਪੱਧਰ ਤੇ ਵੀ ਡਾਵਾਂ ਡੋਲ ਹੋਏਗਾ, ਮਾਨਸਿਕ ਪੱਧਰ ਤੇ ਵੀ ਨਾ ਉਹਦੀ ਮਾਨਸਿਕ ਸਥਿਤੀ ਸਹੀ ਰਹਿ ਸਕਦੀ ਹੈ, ਕਈ ਤਰ੍ਹਾਂ ਦੀਆਂ ਚਿੰਤਾਵਾਂ, ਫਿਕਰਾਂ। ਤੇ ਜਿੰਨਾ ਚਿਰ ਮਨ ਨਹੀਂ ਟਿਕਦਾ ਓਨਾ ਚਿਰ ਆਤਮਾ ਪਰਮਾਤਮਾ 'ਚ ਨਹੀਂ ਅਭੇਦ ਹੋ ਸਕਦੀ। ਮਹਾਰਾਜ ਤਾਈਓ ਕਿਰਪਾ ਕਰਦੇ। ਇੱਕ ਪੱਕਾ ਧਨ ਹੈ ਜੋ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਧਨ ਹੈ, ਜਿਹਦੇ ਕੋਲ ਉਹ ਮਹਾਰਾਜ ਕਹਿੰਦੇ ਉਹ ਲੋਕ ਤੇ ਪਰਲੋਕ ਵਿੱਚ ਆਤਮਿਕ ਮਾਨਸਿਕ ਸੁੱਖ ਪ੍ਰਾਪਤ ਕਰਦੇ ਹੈ। ਜਿਹਦੇ ਮਨ ਦੇ ਵਿੱਚ ਆਤਮਾ 'ਚ ਸੁੱਖ ਵਸਿਆ, ਉਹ ਭਾਵੇਂ ਸਰੀਰਕ ਤੌਰ ਤੇ ਦੁਨਿਆਵੀ ਤੌਰ ਤੇ ਕਿੰਨਾ ਦੁੱਖ ਭੋਗਦਾ ਹੋਵੇ, ਮਹਾਰਾਜ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਉਹ ਦੁੱਖਾਂ ਦੀ ਫਿਰ ਫਿਕਰ ਪਰਵਾਹ ਨਹੀਂ ਕਰਦਾ, ਪਰਮਾਤਮਾ ਦੇ ਭਾਣੇ 'ਚ ਰਹਿਣਾ ਉਹਨੂੰ ਆ ਜਾਂਦਾ ਹੈ। ਮਹਾਰਾਜ ਕਿਰਪਾ ਕਰਦੇ, ਹਰ ਨਾਮ ਧਨ ਨਿਰਮਲ ਅਤ ਅਪਾਰਾ। ਭਾਈ ਪਰਮਾਤਮਾ ਦੇ ਨਾਮ ਦਾ ਧਨ ਨਿਰਮਲ ਹੈ ਤੇ ਨਾਮ ਦੇ ਧਨ ਤੋਂ ਬਿਨਾਂ ਮਹਾਰਾਜ ਕਹਿੰਦੇ ਕੋਈ ਸੰਸਾਰੀ ਧਨ ਵੱਲ ਹੀ ਜ਼ੋਰ ਦੇਈ ਜਾਏ। ਤੇ ਪਾਤਸ਼ਾਹ ਕਹਿੰਦੇ ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਪਾਤਸ਼ਾਹ ਕਹਿੰਦੇ ਜਿਹੜਾ ਨਾਮ ਦੇ ਧਨ ਨੂੰ ਛੱਡ ਕੇ ਨਾਮ ਦਾ ਧਨ ਕਦੇ ਇਕੱਠਾ ਕੀਤਾ ਨਹੀਂ, ਨਾਮ ਜਪਿਆ ਨਹੀਂ, ਬਾਣੀ ਪੜ੍ਹੀ ਨਹੀਂ, ਸੇਵਾ ਕੀਤੀ ਨਹੀਂ, ਸਿਮਰਨ ਕੀਤਾ ਨਹੀਂ, ਕੇਵਲ ਮਾਇਆ ਸੰਸਾਰੀ ਧਨ ਨੂੰ ਇਕੱਠਿਆਂ ਕਰਨ ਤੇ ਪਾਤਸ਼ਾਹ ਕਹਿੰਦੇ ਜ਼ੋਰ ਦਿੱਤਾ। ਕਾਚਾ ਧਨ ਸੰਚੈ ਮੂਰਖ ਗਵਾਰ। ਪਾਵਨ ਗੁਰਬਾਣੀ ਸਰਲ ਸਪਸ਼ਟ ਸ਼ਬਦਾਂ 'ਚ ਮਹਾਰਾਜ ਕਹਿੰਦੇ ਉਹ ਮੂਰਖ ਹੈ, ਉਹ ਗਵਾਰ ਹੈ। ਕੀ ਕਾਰਨ? ਭਵ ਜਲ ਡੂਬੇ ਨਾ ਉਰਵਾਰ ਨਾ ਪਾਰ, ਮਨਮੁਖ ਭੂਲੇ ਅੰਧ ਗਵਾਰ। ਪਾਤਸ਼ਾਹ ਕਹਿੰਦੇ ਉਹ ਮਨਮੁਖ ਨੇ, ਮਨ ਪਿੱਛੇ ਲੱਗਦੇ ਪਏ, ਭੁੱਲੇ ਫਿਰਦੇ ਐ, ਅਗਿਆਨ ਦਾ ਹਨੇਰਾ ਹੈ ਅੱਖਾਂ ਦੇ ਸਾਹਮਣੇ, ਅੰਧ ਹੋਇਆ ਪਿਆ। ਪਾਤਸ਼ਾਹ ਕਹਿੰਦੇ ਗਵਾਰ ਬਣ ਕੇ ਜੀਵਨ ਨੂੰ ਬਤੀਤ ਕਰ ਰਹੇ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਦੇ, ਭਾਈ ਨਾਮ ਦਾ ਧਨ ਨਿਰਮਲ ਹੈ, ਜਿਹਦੇ ਕੋਲ ਨਾਮ ਦਾ ਧਨ ਹੈ ਨਾ, ਤੇ ਦੁਨਿਆਵੀ ਧਨ ਉਹਦੇ ਮਨ ਨੂੰ ਮੈਲਾ ਨਹੀਂ ਕਰ ਸਕੇਗਾ। ਗੁਰ ਕੈ ਸ਼ਬਦ ਭਰੇ ਭੰਡਾਰਾ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੇ ਦੁਆਰਾ ਭੰਡਾਰੇ ਭਰੇ ਪਏ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਧਨ ਦੇ। ਗੁਰੂ ਸਾਹਿਬ ਜੀਆਂ ਦੇ ਹੁਕਮ ਨੂੰ ਕਮਾ ਕੇ ਉਹ ਨਾਮ ਦਾ ਧਨ ਸ਼ਬਦ ਨੂੰ ਕਮਾ ਕੇ ਪ੍ਰਾਪਤ ਹੁੰਦਾ ਹੈ। ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਪਾਤਸ਼ਾਹ ਕਹਿੰਦੇ ਨਾਮ ਦੇ ਧਨ ਤੋਂ ਬਿਨਾਂ ਜੋ ਕੁਝ ਵੀ ਸੰਸਾਰ ਦੇ ਵਿੱਚ ਹੈ ਉਹ ਬੰਦੇ ਵਾਸਤੇ ਪਾਤਸ਼ਾਹ ਕਹਿੰਦੇ ਜ਼ਹਿਰ ਜਾਣੋ। ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਹੋਰ ਜੋ ਕੁਝ ਵੀ ਹੈ ਸੰਸਾਰ ਦੇ ਵਿੱਚ, ਜੇ ਨਾਮ ਦਾ ਧਨ ਪੱਲੇ ਵਿੱਚ ਨਹੀਂ ਤੇ ਪਾਤਸ਼ਾਹ ਕਹਿੰਦੇ ਸਭ ਕੁਝ ਹੀ ਜ਼ਹਿਰ ਹੈ ਬੰਦੇ ਵਾਸਤੇ। ਜਿਹਦੇ ਬਾਬਤ ਪਾਤਸ਼ਾਹ ਕਹਿੰਦੇ ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਉਹ ਵਿਖਿਆ ਧਨ ਹੈ, ਉਹ ਜ਼ਹਿਰ ਹੈ। ਮਹਾਰਾਜ ਜੀ ਕਹਿੰਦੇ ਸਦਾ ਹੀ ਦੁੱਖ ਭੋਗਣਾ ਪੈਂਦਾ ਉਹਦੇ ਕਰਕੇ ਤਾਂ ਫਿਰ, ਕਿਉਂਕਿ ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਪਾਤਸ਼ਾਹ ਕਹਿੰਦੇ ਨਾ ਤਾਂ ਉਹ ਸਾਥ ਜਾਂਦਾ ਏ ਸੰਸਾਰ ਤੋਂ ਦਰਗਾਹ ਦੇ ਵੱਲ, ਤੇ ਨਾ ਹੀ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੁੰਦੀ ਹੈ। ਉਹ ਐਸਾ ਤੇ ਜਿਹਦੇ ਕੋਲੇ ਨਾਮ ਦਾ ਧਨ, ਹਰ ਪੂੰਜੀ ਸੰਚ ਕਰੇ ਵਿਵਹਾਰ, ਈਹਾ ਸੁਖ ਦਰਗਹਿ ਜੈਕਾਰ। ਜਿਹਦੇ ਕੋਲੇ ਨਾਮ ਦੀ ਪੂੰਜੀ, ਉਹਦੇ ਕੋਲ ਸੰਸਾਰ 'ਚ ਸੁੱਖ ਤੇ ਦਰਗਾਹ ਦੇ ਵਿੱਚ ਜੈ ਜੈਕਾਰਾਂ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹਿ ਜਲੈ ਅਭਿਮਾਨ। ਤੇ ਪਾਤਸ਼ਾਹ ਕਹਿੰਦੇ ਜਿਹੜਾ ਸੰਸਾਰੀ ਮਮਤਾ ਮਾਇਆ ਦੇ ਮੋਹ ਵਿੱਚ ਹੈ, ਪਾਤਸ਼ਾਹ ਕਹਿੰਦੇ ਜਲੈ ਅਭਿਮਾਨ, ਉਹ ਹੰਕਾਰ ਦੇ ਵਿੱਚ ਸੜਦਾ ਹੈ। ਜਿਹੜਾ ਪਰਮਾਤਮਾ ਦੇ ਨਾਮ ਦੇ ਧਨ ਤੋਂ ਵਾਂਝਾ ਹੈ, ਸੰਸਾਰੀ ਧਨ ਇਕੱਠਾ ਕਰੀ ਜਾਂਦਾ, ਉਹ ਕਿਤੇ ਨਾ ਕਿਤੇ ਮਾਇਆ ਮੋਹ ਦੇ ਅਭਿਮਾਨ ਹੰਕਾਰ ਦੇ ਵਿੱਚ ਸੜਦਾ ਬਲਦਾ ਹੈ। ਗੁਰੂ ਸਾਹਿਬ ਕਿਰਪਾ ਕਰਦੇ, ਕਿਉਂਕਿ ਜਿੰਨਾ ਚਿਰ ਨਾਮ ਦਾ ਧਨ ਨਹੀਂ ਓਨਾ ਚਿਰ ਤ੍ਰਿਸ਼ਨਾ ਰੂਪੀ ਅੱਗ ਨਹੀਂ ਬੁਝ ਸਕਦੀ।
ਨਹੀਂ ਮਹਾਰਾਜ ਸਾਹਿਬ ਕਿਰਪਾ ਕਰਦੇ ਓਨਾ ਚਿਰ ਬਖਸ਼ਿਸ਼ਾਂ ਪ੍ਰਾਪਤ ਹੋ ਸਕਦੀਆਂ। ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਸੁਪੁੱਤਰ ਭਾਈ ਮੋਹਰੀ, ਭਾਈ ਮੋਹਨ, ਬੀਬੀ ਦਾਨੀ ਤੇ ਬੀਬੀ ਭਾਨੀ ਇਹ ਸੰਤਾਨ ਸਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਦੇ। ਭਾਈ ਮੋਹਰੀ ਜੀ ਛੋਟੇ ਸਨ, ਸਤਿਗੁਰੂ ਕਲਾ ਵਰਤਾਉਂਦੇ ਜਦੋਂ ਸਮਝਾਉਣਾ ਹੋਵੇ ਸੰਗਤ ਨੂੰ। ਮਹਾਰਾਜ ਸਾਹਿਬ ਜੀ ਸੰਗਤ ਵਿੱਚ ਬੈਠੇ ਤੇ ਭਾਈ ਮੋਹਰੀ ਜੀ ਦੇ ਹਿਰਦੇ 'ਚ ਖਿਆਲ ਆਇਆ, ਇੰਨੀ ਮਾਇਆ ਆਉਂਦੀ ਕਦੇ ਮਹਾਰਾਜ ਨੇ ਸਾਨੂੰ ਖੁੱਲ੍ਹਾ ਖਰਚਣ ਵਾਸਤੇ ਨਹੀਂ ਦਿੱਤਾ। ਤੇ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਾਹਿਬ ਜੀ ਅੰਦਰ ਦੀਆਂ ਜਾਣਨ ਵਾਲੇ ਹੈ। ਮਹਾਰਾਜ ਸਾਹਿਬ ਜੀ ਜਾਣ ਗਏ ਵੀ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਿਆ, ਮਨ ਡੋਲ ਗਿਆ ਭਾਈ ਮੋਹਰੀ ਜੀ ਦਾ। ਗੁਰੂ ਸਾਹਿਬ ਜੀਆਂ ਨੇ ਇੱਕ ਦਿਨ ਸਹਿਜ ਸੁਭਾਅ, ਹੁਣ ਸੰਗਤਾਂ ਬਹੁਤ ਮਾਇਆ ਲੈ ਕੇ ਆਉਂਦੀਆਂ, ਪਾਤਸ਼ਾਹ ਦੇ ਸਾਹਮਣੇ ਖੁੱਲ੍ਹੀ ਮਾਇਆ ਸੰਗਤਾਂ ਨਮਸਕਾਰ ਕਰਦੀਆਂ, ਦੂਰ ਦੂਰ ਤੱਕ ਮਾਇਆ ਜਿਹੜੀ ਹੈ ਉਹ ਫੈਲ ਜਾਂਦੀ ਹੈ ਸਤਿਗੁਰਾਂ ਦੇ ਆਸੇ-ਪਾਸੇ, ਕਿਉਂਕਿ ਉਸ ਸਮੇਂ ਚਾਂਦੀ ਦੇ ਸਿੱਕੇ ਰਜਤ ਪਣ ਹੋਇਆ ਕਰਦੇ ਸਨ। ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ, ਮੋਹਰੀ ਜੀ ਜਿੰਨੀ ਮਾਇਆ ਸੰਗਤ ਲੈ ਕੇ ਆਈ ਇਹਨੂੰ ਸਾਰੀ ਨੂੰ ਇੱਕ ਥਾਂ ਇਕੱਠੇ ਕਰੋ। ਮਹਾਰਾਜ ਸਾਹਿਬ ਜੀਆਂ ਦਾ ਹੁਕਮ ਮੰਨ ਕੇ ਬਾਬਾ ਮੋਹਰੀ ਜੀ ਲੱਗ ਪਏ ਇਕੱਠਿਆਂ ਕਰਨ ਇੱਕ ਪਾਸੇ ਸਾਰਾ। ਜਦੋਂ ਇੱਕ ਥਾਂ ਤੇ ਸਾਰਾ ਮਾਇਆ ਨੂੰ ਇਕੱਠਿਆਂ ਕੀਤਾ, ਗੁਰੂ ਸਾਹਿਬ ਜੀ ਕਹਿੰਦੇ ਮਾਇਆ ਇਕੱਠੀ ਹੋ ਗਈ? ਕਹਿੰਦੇ ਹਾਂਜੀ ਪਿਤਾ ਜੀ, ਵੀ ਗੁਰੂ ਸਾਹਿਬ ਜੀ ਮਾਇਆ ਇਕੱਠੀ ਹੋ ਗਈ ਹੈ। ਮਹਾਰਾਜ ਕਹਿੰਦੇ ਤੁਹਾਡੇ ਹੱਥ, ਜਦੋਂ ਹੱਥ ਕੀਤੇ ਅਗਲੇ ਬੰਨੇ ਤੇ ਹੁਣ ਚਾਂਦੀ ਦੇ ਸਿੱਕੇ ਸਨ, ਸਿੱਕਿਆਂ ਦੇ ਨਾਲ ਉਹ ਕਾਲਖ ਲੱਗੀ ਹੈ ਤੇ ਹੱਥ ਕਾਲੇ ਮੈਲੇ ਹੋ ਗਏ। ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕਹਿੰਦੇ ਵੀ ਤੁਹਾਡੇ ਹੱਥਾਂ ਨੂੰ ਕੀ ਹੋਇਆ? ਮਹਾਰਾਜ ਚਾਂਦੀ ਦੇ ਸਿੱਕੇ ਸਨ ਤਾਂ ਕਰਕੇ ਸਤਿਗੁਰੂ ਇਹ ਮਾਇਆ ਨੂੰ ਇਕੱਠਿਆਂ ਕਰਦਿਆਂ ਕਰਦਿਆਂ ਤੇ ਹੱਥਾਂ ਨੂੰ ਮੈਲ ਲੱਗ ਗਈ, ਹੱਥ ਕਾਲਖ ਲੱਗ ਗਈ। ਤੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕਹਿੰਦੇ ਵੀ ਵੇਖੋ ਅਜੇ ਤਾਂ ਥੋੜ੍ਹਾ ਜਿਹਾ ਸਮਾਂ ਮਾਇਆ ਤੁਹਾਡੇ ਹੱਥਾਂ 'ਚ ਰਹੀ, ਇਹਨੇ ਹੱਥ ਮੈਲੇ ਕਰ ਦਿੱਤੇ, ਤੇ ਜੇ ਮਾਇਆ ਮਨ ਦੇ ਵਿੱਚ ਹੀ ਚੇਤੇ ਵਿਚਾਰਾਂ ਦੇ ਵਿੱਚ ਹੀ ਘੁੰਮਦੀ ਰਹੀ ਤੇ ਮਹਾਰਾਜ ਕਹਿੰਦੇ ਮਨ ਨੂੰ ਨਾ ਮੈਲਾ ਕਰੇਗੀ। ਜੇ ਦੁਨਿਆਵੀ ਤੌਰ ਤੇ ਪਾਤਸ਼ਾਹ ਕਹਿੰਦੇ ਪ੍ਰਤੱਖ ਹੱਥ ਲਾਏ ਇਹਨੂੰ ਹੱਥਾਂ 'ਚ ਰਹੀ ਤੇ ਇਹਨੇ ਹੱਥ ਮੈਲੇ ਕਰ ਦਿੱਤੇ, ਤੇ ਜਦੋਂ ਜਿਹੜੀ ਚਤੋ ਪੈਰ ਮਨ 'ਚ ਹੀ ਰਹਿੰਦੀ ਹੈ ਤੇ ਪਾਤਸ਼ਾਹ ਕਹਿੰਦੇ ਫਿਰ ਮਨ ਨੂੰ ਕਿੱਡਾ ਵੱਡਾ ਹੀ ਕਿੱਡੀ ਮੈਲ ਲੱਗੀ ਹੋਏਗੀ ਮਨ ਨੂੰ। ਪਾਤਸ਼ਾਹ ਕਹਿੰਦੇ ਤਾਂਹੀਓ ਤੁਹਾਨੂੰ ਆ ਮਾਇਆ ਗੁਰੂ ਕੀ ਸੰਗਤ ਦੀ ਵਰਤਣ ਵਾਸਤੇ ਨਹੀਂ ਦਿੰਦੇ, ਇਹ ਮੈਲ ਹੈ ਕਿਤੇ ਇਹਦੇ ਵਿੱਚ ਗਲਤਾਨ ਨਾ ਹੋ ਜਾਇਆ ਜੀ। ਗੁਰੂ ਸਾਹਿਬ ਜੀ ਨੇ ਸਮਝਾਇਆ ਮਾਇਆ ਮੋਹਿ ਜਲੈ ਅਭਿਮਾਨ, ਬੰਦਾ ਮਾਇਆ ਦੇ ਮੋਹ 'ਚ ਸੜਦਾ ਰਹਿੰਦਾ ਅੰਦਰੋਂ ਅੰਦਰ ਹੀ। ਗੁਰਮੁਖ ਹਰ ਰਸ ਚਾਖੈ ਕੋਇ, ਜਿਹੜੇ ਗੁਰੂ ਵਾਲੇ ਹੈ। ਮਹਾਰਾਜ ਕਹਿੰਦੇ ਕੋਈ ਵਿਰਲੇ ਹੀ ਹੈ ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਹਰ ਰਸ ਨੂੰ, ਨਾਮ ਦੇ ਰਸ ਨੂੰ ਚੱਖਦੇ ਹੈ। ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੇ ਭਾਗ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਉਹਨਾਂ ਨੂੰ ਸਦਾ ਹੀ ਦਿਨ ਰਾਤ ਆਨੰਦ ਬਣਿਆ ਰਹਿੰਦਾ।
ਪੂਰੇ ਭਾਗ ਪ੍ਰਾਪਤ ਹੋਏ ਤੇ ਪੂਰੇ ਵੱਡਿਆਂ ਭਾਗਾਂ ਕਰਕੇ ਉਹਨਾਂ ਨੂੰ ਨਾਮ ਦੇ ਧੰਨ ਅਕਾਲ ਪੁਰਖ ਦੀ ਪ੍ਰਾਪਤੀ ਹੁੰਦੀ ਹੈ, ਜਦੋਂ ਗੁਰੂ ਵਾਲੇ ਬਣ ਜਾਂਦੇ, ਗੁਰਮੁਖ ਹੋ ਜਾਂਦੇ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹੈ। ਸ਼ਬਦ ਦੀਪਕ ਵਰਤੈ ਤੇ ਲੋਏ। ਗੁਰੂ ਸਾਹਿਬ ਜੀ ਦਾ ਹੁਕਮ, ਅਕਾਲ ਪੁਰਖ ਪਰਮਾਤਮਾ ਦਾ ਜੋ ਸ਼ਬਦ ਹੈ ਉਹ ਦੀਪਕ ਦੀਪਕ ਦੀ ਨਿਆਈ ਹੈ, ਜਿਵੇਂ ਦੀਵਾ ਰੌਸ਼ਨੀ ਦਿੰਦਾ ਹੈ। ਪਾਤਸ਼ਾਹ ਕਿਰਪਾ ਕਰਦੇ ਵਰਤੈ ਤੇ ਉਹ ਲੋਏ, ਤਿੰਨਾਂ ਲੋਕਾਂ ਦੇ ਵਿੱਚ ਪ੍ਰਕਾਸ਼ ਕਰਨ ਵਾਲਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਸ਼ਬਦ। ਜਿਨ੍ਹਾਂ ਨੇ ਸ਼ਬਦ ਨੂੰ ਜੀਵਨ ਵਿੱਚ ਕਮਾ ਲਿਆ, ਤਿੰਨਾਂ ਲੋਕਾਂ ਦੇ ਵਿੱਚ ਉਹਨਾਂ ਵਾਸਤੇ ਗਿਆਨ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਆ, ਅਗਿਆਨ ਦਾ ਹਨੇਰਾ ਦੂਰ ਹੋ ਜਾਂਦਾ ਹੈ। ਜੋ ਚਾਖੈ ਸੋ ਨਿਰਮਲ ਹੋਏ। ਪਾਤਸ਼ਾਹ ਕਹਿੰਦੇ ਜਿਹੜਾ ਇਸ ਰਸ ਨੂੰ, ਧਨ ਨੂੰ ਚੱਖਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ, ਉਹ ਨਿਰਮਲ ਹੋ ਜਾਂਦਾ ਹੈ। ਨਿਰਮਲ ਨਾਮ ਹਉਮੈ ਮਲ ਧੋਏ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਨਿਰਮਲ ਹੈ, ਪਵਿੱਤਰ ਹੈ। ਹਉਮੈ ਮਲ ਧੋਏ ਤੇ ਹੰਕਾਰ ਦੀ ਮੈਲ ਨੂੰ ਧੋ ਦਿੰਦਾ ਹੈ ਅਕਾਲ ਪੁਰਖ ਪਰਮਾਤਮਾ ਦਾ ਨਾਮ। ਜਿੰਨਾ ਚਿਰ ਹੰਕਾਰ ਹੈ, ਬੰਦਾ ਹੰਕਾਰ ਨੂੰ ਮਿਟਾਉਣ ਦਾ ਯਤਨ ਨਹੀਂ ਕਰਦਾ, ਓਨਾ ਚਿਰ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸੇਗਾ। ਜਿਸ ਦਿਨ ਗੁਰੂ ਸਾਹਿਬ ਦਾ ਆਸਰਾ ਲੈ ਲਿਆ, ਮਹਾਰਾਜ ਕਿਰਪਾ ਕਰਦੇ ਐ, ਹੁਕਮ ਮੰਨਿਆ ਹਰ ਪਾਈਐ ਹਉਮੈ ਵਿੱਚੋਂ ਜਾਏ। ਹੁਕਮ ਮੰਨਾਂਗੇ ਗੁਰੂ ਸਾਹਿਬ ਦਾ, ਰੱਬ ਮਿਲੇਗਾ। ਕਿਵੇਂ? ਜਦੋਂ ਹੁਕਮ ਮੰਨਾਂਗੇ ਉਦੋਂ ਹਉਮੈ ਜਾਏਗੀ ਹਿਰਦੇ ਦੇ ਵਿੱਚੋਂ। ਤੇ ਜਿੱਥੇ ਪਾਤਸ਼ਾਹ ਕਹਿੰਦੇ ਹੰਕਾਰ ਨਹੀਂ, ਉੱਥੇ ਪਰਮਾਤਮਾ ਦਾ ਨਾਮ ਹੈ। ਜਿੱਥੇ ਹੰਕਾਰ ਹੈ, ਪਾਤਸ਼ਾਹ ਕਹਿੰਦੇ ਫਿਰ ਉੱਥੇ ਪਰਮਾਤਮਾ ਦਾ ਨਾਮ ਨਹੀਂ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ, ਦੋਵੇਂ ਇੱਕੋ ਥਾਂ ਦੇ ਉੱਤੇ ਨਹੀਂ ਵਸਦੇ। ਤੇ ਜਿਸ ਦਿਨ ਗੁਰੂ ਅੱਗੇ ਬੇਨਤੀ ਕਰਾਂਗੇ, ਭਾਵਨਾ ਬਣ ਗਈ, ਉਸ ਦਿਨ ਮਹਾਰਾਜ ਹੰਕਾਰ ਕੱਢ ਦੇਣਗੇ, ਨਾਮ ਦੀ ਬਖਸ਼ ਦੇ ਬਖਸ਼ਿਸ਼ ਦੇਣਗੇ। ਤੇ ਹੰਕਾਰ ਕਰਕੇ ਜਿੰਨੀ ਮੈਲ ਲੱਗੀ, ਨਾਮ ਦੀ ਬਖਸ਼ਿਸ਼ ਨਾਲ ਮਹਾਰਾਜ ਧੋ ਦੇਣਗੇ। ਨਿਰਮਲ ਨਾਮ ਹਉਮੈ ਮਲ ਧੋਏ, ਸਾਚੀ ਭਗਤ ਸਦਾ ਸੁਖ ਹੋਏ। ਸੱਚੀ ਪਰਮਾਤਮਾ ਦੀ ਭਗਤੀ ਕਰਨ ਨਾਲ ਮਹਾਰਾਜ ਕਹਿੰਦੇ ਸਦਾ ਦੇ ਸੁੱਖ ਮਿਲਦੇ ਐ, ਕੇਵਲ ਸੰਸਾਰੀ ਨਹੀਂ। ਫਿਰ ਈਹਾ ਸੁਖ ਮੇਰੇ ਮੀਤਾ, ਆ ਮਹਾਰਾਜ ਕਿਰਪਾ ਕਰਦੇ ਐ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਅੱਗੇ ਵੀ ਸੁੱਖ, ਪਿੱਛੇ ਆ ਸੰਸਾਰ ਵਿੱਚ ਵੀ ਆਨੰਦ ਬਣਿਆ ਰਹਿੰਦਾ ਹੈ। ਈਹਾ ਸੁਖ ਆਗੈ ਮੁਖ ਉਜਲ ਮਿਟ ਗਏ ਆਵਣ ਜਾਣੇ। ਫਿਰ ਪਾਤਸ਼ਾਹ ਕਹਿੰਦੇ ਸਦਾ ਦੇ ਸੁੱਖ ਮਿਲਦੇ ਐ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੇ ਰਸ ਨੂੰ ਚੱਖਿਆ, ਉਹ ਪਰਮਾਤਮਾ ਦੇ ਲੋਕ ਹੋ ਗਏ, ਉਹ ਪਰਮਾਤਮਾ ਦੇ ਬਣ ਗਏ। ਤਿਸ ਸਦਾ ਹਰਖ ਨਾਹੀ ਕਦੇ ਸੋਗ, ਉਹਨਾਂ ਦੇ ਜੀਵਨ ਵਿੱਚ ਸਦਾ ਹੀ ਖੁਸ਼ੀਆਂ, ਸਦਾ ਹੀ ਆਨੰਦ, ਨਾਹੀ ਕਦੇ ਸੋਗ। ਮਹਾਰਾਜ ਕਹਿੰਦੇ ਕਦੇ ਕੋਈ ਫਿਕਰ ਨਹੀਂ, ਫਿਰ ਕੋਈ ਸੋਗ ਕੋਈ ਚਿੰਤਾ ਨਹੀਂ ਹੈ ਉਹਨਾਂ ਨੂੰ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ, ਤਿਸ ਸਦਾ ਹਰਖ ਨਾਹੀ ਕਦੇ ਸੋਗ। ਫਿਰ ਐਸੇ ਪੁਰਸ਼ ਐਸੇ ਪਰਮਾਤਮਾ ਨਾਲ ਜੁੜੇ ਹੋਏ ਰੱਬ ਦੇ ਪਿਆਰੇ ਆਪ ਮੁਕਤ ਅਵਰਾ ਮੁਕਤ ਕਰਾਵੇ। ਮਹਾਰਾਜ ਕਹਿੰਦੇ ਆਪ ਤਾਂ ਮੁਕਤ ਹੁੰਦੇ ਹੀ ਹੈ, ਉਹ ਜਿਹੜਾ ਉਹਨਾਂ ਦੀ ਸ਼ਰਨ ਪੈ ਜਾਂਦਾ ਅਕਾਲ ਪੁਰਖ ਪਰਮਾਤਮਾ ਦੀ ਗਵਾਹੀ ਪਾ ਕੇ ਉਹਦੀ ਸ਼ਰਨ ਦੇ ਵਿੱਚ ਉਹਨੂੰ ਵੀ ਮੁਕਤ ਕਰਾ ਦਿੰਦੇ ਆ। ਐਸੀ ਬਖਸ਼ਿਸ਼ ਦੇ ਮਾਲਕ ਹੁੰਦੇ ਆ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਮੁਕਤੀ ਦੇਣੀ ਅਕਾਲ ਪੁਰਖ ਪਰਮਾਤਮਾ ਨੇ ਤੇ ਨਾਮ ਜਪਾਉਣਾ ਹੈ ਉਹਨੇ ਜਿਹਦੇ ਬਾਬਤ ਪਾਤਸ਼ਾਹ ਕਹਿੰਦੇ ਐ ਆਪ ਮੁਕਤ ਅਵਰਾ ਮੁਕਤ ਕਰਾਵੇ। ਜਿਹੜਾ ਆਪ ਮੁਕਤ ਹੋਇਆ ਹੁੰਦਾ ਹੈ ਉਹੀਓ ਨਾਮ ਦੀ ਲੀਹ ਦੇ ਉੱਤੇ ਨਾਮ ਦੇ ਮਾਰਗ ਤੇ ਤੋਰ ਕੇ ਪਰਮਾਤਮਾ ਦੇ ਘਰ ਦਾ ਪਰਮਾਤਮਾ ਦੇ ਨਾਲ ਜੋੜ ਕੇ ਮਨਮੁਖ ਨੂੰ ਗੁਰਮੁਖ ਬਣਾ ਕੇ, ਬੇਮੁਖ ਨੂੰ ਗੁਰਮੁਖ ਬਣਾ ਕੇ, ਸਨਮੁਖ ਕਰਕੇ ਗੁਰੂ ਸਾਹਿਬ ਦੇ ਉਹ ਮੁਕਤ ਕਰ ਦਿੰਦੇ ਐ। ਹਰ ਨਾਮ ਜਪੈ ਹਰ ਤੇ ਸੁਖ ਪਾਵੈ, ਉਹ ਨਾਮ ਜਪਦੇ ਐ ਪਰਮਾਤਮਾ ਦਾ ਤੇ ਪਰਮਾਤਮਾ ਤੋਂ ਦਰਗਾਹੀ ਸੁਖ ਪ੍ਰਾਪਤ ਕਰਦੇ ਨੇ। ਬਿਨ ਸਤਿਗੁਰ ਸਭ ਮੁਈ ਬਿਲਲਾਏ। ਪਾਤਸ਼ਾਹ ਕਹਿੰਦੇ ਗੁਰੂ ਦੇ ਹੁਕਮ ਤੋਂ ਬਿਨਾਂ ਸਾਰੀ ਦੁਨੀਆ ਵਿਰਲਾਰ ਕੁਰਲਾ ਕੁਰਲਾ ਕੇ ਮਰਦੀ ਹੈ। ਜਿਹਨੇ ਹੁਕਮ ਨਹੀਂ ਕਮਾਇਆ, ਸਮਝ ਲਓ ਪਾਤਸ਼ਾਹ ਕਹਿੰਦੇ ਉਹਦਾ ਸੰਸਾਰ ਦੇ ਉੱਤੇ ਆਉਣਾ ਵਿਅਰਥ ਹੈ। ਤੇ ਜਿਹਨੇ ਸਤਿਗੁਰੂ ਜੀ ਦੇ ਹੁਕਮ ਨੂੰ ਕਮਾ ਲਿਆ ਉਹਦਾ ਹੀ ਸੰਸਾਰ ਵਿੱਚ ਆਉਣਾ ਸਫਲ ਹੈ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਬਿਨ ਸਤ ਮਹਾਰਾਜ ਕਿਰਪਾ ਕਰਦੇ ਉਹੀਓ ਪ੍ਰਵਾਨ ਨੇ। ਤੇ ਜਿਹੜੇ ਬੇਮੁਖ ਹੈ, ਜੇ ਕੋ ਗੁਰ ਤੇ ਵਿਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਉਹ ਮੁਕਤ ਨਹੀਂ ਹੋ ਸਕਦੇ। ਇਸੇ ਕਰਕੇ ਪਾਤਸ਼ਾਹ ਕਹਿੰਦੇ ਐ ਸਤਿਗੁਰੂ ਤੋਂ ਬਿਨਾਂ ਸਾਰੀ ਦੁਨੀਆ ਬਿਰਲਾ ਕੇ ਮਰ ਲਈ ਮਰ ਰਹੀ ਹੈ। ਅਣਦਿਨ ਦਾਜੈ ਸ਼ਾਂਤ ਨਾ ਪਾਏ, ਦਿਨ ਰਾਤ ਸੜਦੇ ਐ ਤ੍ਰਿਸ਼ਨਾ ਦੀ ਅੱਗ ਵਿੱਚ, ਸ਼ਾਂਤੀ ਨਹੀਂ ਮਿਲਦੀ ਜੀਵਨ ਦੇ ਵਿੱਚ, ਟੇਕ ਨਹੀਂ ਹੈ ਕਿਤੇ ਜੀਵਨ ਦੇ ਵਿੱਚ, ਸਦਾ ਭੱਜ ਦੌੜ ਹੈ, ਅੱਗ ਬਲਦੀ ਪਈ ਤ੍ਰਿਸ਼ਨਾ ਦੀ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਉਪਦੇਸ਼ ਮਿਲ ਗਿਆ, ਸ਼ਬਦ ਕਮਾ ਲਿਆ, ਉਹਨਾਂ ਦੀ ਸਾਰੀ ਤ੍ਰਿਸ਼ਨਾ ਮਹਾਰਾਜ ਬੁਝਾ ਦਿੰਦੇ ਐ। ਨਾਨਕ ਨਾਮ ਸ਼ਾਂਤ ਸੁਖ ਪਾਏ। ਮਹਾਰਾਜ ਕਿਰਪਾ ਕਰਦੇ ਹੋ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਸ਼ਾਂਤ ਅਵਸਥਾ ਤੇ ਉਹ ਸੁੱਖ ਪ੍ਰਾਪਤ ਕਰਦੇ ਐ ਜਿਹੜੇ ਲੋਕ ਵਿੱਚ ਵੀ ਰਹਿੰਦੇ ਐ ਤੇ ਪਰਲੋਕ ਵਿੱਚ ਵੀ ਜਿਨ੍ਹਾਂ ਦਾ ਲਾਹਾ ਪ੍ਰਾਪਤ ਹੁੰਦਾ ਹੈ। ਐਸੇ ਸੁੱਖ ਕੇਵਲ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਕਮਾ ਕੇ ਮਿਲਦੇ ਹੈ। ਮਹਾਰਾਜ ਜੀ ਕਹਿੰਦੇ ਨਾਮ ਦੇ ਧਨ ਤੋਂ ਬਿਨਾਂ ਦੁਨਿਆਵੀ ਧਨ ਜਿੰਨਾ ਮਰਜ਼ੀ ਇਕੱਠਾ ਕਰ ਲੈ, ਤੈਨੂੰ ਸੁੱਖ ਨਹੀਂ ਮਿਲ ਸਕਦਾ। ਤੇ ਦੁਨਿਆਵੀ ਧਨ ਤੋਂ ਬਿਨਾਂ ਨਾਮ ਦਾ ਧਨ ਜਿੰਨਾ ਇਕੱਠਾ ਕਰੇਗਾ, ਮਹਾਰਾਜ ਕਹਿੰਦੇ ਤੈਨੂੰ ਸਦਾ ਦਾ ਸੁੱਖ ਮਿਲ ਜਾਏਗਾ। ਪਾਤਸ਼ਾਹ ਇਹ ਨਹੀਂ ਕਹਿੰਦੇ ਕਿ ਬਿਲਕੁਲ ਹੀ ਸੰਸਾਰ ਨਾਲੋਂ ਸਾਂਝ ਤੋੜਨੀ, ਇਹ ਤੇ ਮਹਾਰਾਜ ਨੇ ਖੇਡ ਬਣਾਈ ਹੋਈ ਹੈ। ਪਰ ਮਹਾਰਾਜ ਜੀ ਕਹਿੰਦੇ ਮਾਇਆ 'ਚ ਰਹਿ ਕੇ ਉਹਨੂੰ ਨਾ ਭੁੱਲ ਜਿਹਨੇ ਤੈਨੂੰ ਬਣਾਇਆ ਹੈ, ਜਿਹਨੇ ਇਹ ਮਾਇਆ ਦੀ ਖੇਡ ਰਚਾਈ ਹੈ, ਉਹਨੂੰ ਯਾਦ ਰੱਖ। ਫਿਰ ਪਾਤਸ਼ਾਹ ਕਹਿੰਦੇ ਤੇਰੀ ਕੋ-, ਕੋਈ ਮਮਤਾ, ਕੋਈ ਮਾਇਆ ਤੇਰਾ ਕੁਝ ਨਹੀਂ ਵਿਗਾੜ ਸਕੇਗੀ। ਪਰ ਜੇਕਰ ਤੂੰ ਸਿਰਫ ਇਹਨੂੰ ਹੀ ਸਭ ਕੁਝ ਸਮਝਣ ਲੱਗ ਪਿਆ, ਫਿਰ ਮਹਾਰਾਜ ਕਹਿੰਦੇ ਤੈਨੂੰ ਕੋਈ ਜਮਾਂ ਦੀ ਮਾਰ ਤੋਂ ਬਚਾ ਨਹੀਂ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਨਾਮ ਦੇ ਧਨ ਦੀ ਬਖਸ਼ਿਸ਼ ਗੁਰੂ ਪਾਤਸ਼ਾਹ ਆਪਣੇ ਸਾਰਿਆਂ ਦੀ ਝੋਲੀ ਵਿੱਚ ਪਾਉਣ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ, ਚਰਨਾਂ ਦਾ ਪਿਆਰ, ਅੰਮ੍ਰਿਤ ਵੇਲਾ, ਨਿਤਨੇਮ ਰਹਿਤ ਵਾਲੇ ਜੀਵਨ ਬਖਸ਼ ਕੇ ਗੁਰੂ ਸਾਹਿਬ ਨਿਵਾਜਣ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਉਪਦੇਸ਼ ਰੂਪੀ ਪੱਲਾ ਪਕੜ ਕੇ ਭਵ ਸਾਗਰ ਤੋਂ ਪਾਰ ਉਤਰੀਏ ਜੀ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਗੁਰੂ ਘਰ ਵਿਖੇ ਹਰ ਸਾਲ ਦੀ ਤਰ੍ਹਾਂ ਜੋ ਗੁਰਮਤਿ ਸਮਾਗਮ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਹੋਇਆ ਕਰਨੇ ਆ ਜੀ। ਸੋ ਗੁਰੂ ਸਾਹਿਬ ਜੀਆਂ ਦੀ ਬਖਸ਼ਿਸ਼ ਦੇ ਸਦਕਾ ਪੱਚੀ ਤਰੀਕ ਤੋਂ ਇਕੱਤੀ ਤਰੀਕ ਤੱਕ ਦੀਵਾਨ ਸਜਣੇ ਆ ਜੀ। ਸੋ ਜਿਸ ਵਿੱਚ ਉਨੱਤੀ, ਤੀਹ ਤੇ ਇਕੱਤੀ ਤਰੀਕ ਨੂੰ ਅਖੀਰਲੇ ਤਿੰਨ ਦਿਨਾਂ ਨੂੰ ਭਾਈ ਸਾਹਿਬ ਭਾਈ ਗਿਆਨੀ ਜੀ, ਗਿਆਨੀ ਗਗਨਦੀਪ ਸਿੰਘ ਜੀ ਪਟਨਾ ਸਾਹਿਬ ਵਾਲੇ, ਉਹਨਾਂ ਨੇ ਪੰਥ ਪ੍ਰਸਿੱਧ ਮਹਾਨ ਹਸਤੀ ਹੈ, ਉਹਨਾਂ ਨੇ ਆਪ ਸੰਗਤਾਂ ਦੇ ਸਨਮੁਖ ਹਾਜ਼ਰੀਆਂ ਭਰਨੀਆਂ, ਗੁਰਮਤਿ ਵਿਚਾਰਾਂ ਨਾਲ ਆਪ ਸੰਗਤਾਂ ਨੂੰ ਨਿਹਾਲ ਕਰਨਾ ਹੈ ਜੀ। ਪੱਚੀ, ਛੱਬੀ, ਸਤਾਈ ਤੇ ਅਠਾਈ ਤਰੀਕ ਨੂੰ ਚਾਰ ਦਿਨ ਦੇ ਦੀਵਾਨਾਂ ਦੇ ਵਿੱਚ ਗੁਰੂ ਘਰ ਦੇ ਹਜ਼ੂਰੀ ਸਿੰਘ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ, ਗੁਰਬਾਣੀ ਕਥਾ ਵਿਚਾਰ ਦੁਆਰਾ ਨਿਹਾਲ ਕਰਨਗੇ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਪੱਚੀ ਤਰੀਕ ਤੋਂ ਇਕੱਤੀ ਤਰੀਕ ਤੱਕ ਆਪ ਜੀਆਂ ਨੇ ਆਪ ਵੀ ਪਹੁੰਚਣਾ ਹੈ, ਹੋਰ ਗੁਰੂ ਕੀਆਂ ਸੰਗਤਾਂ ਨੂੰ ਆਪ ਜੀ ਨੇ ਲੈ ਕੇ ਗੁਰੂ ਘਰ ਵਿਖੇ ਹਾਜ਼ਰੀਆਂ ਭਰਨੀਆਂ ਜੀ। ਗੁਰਮਤਿ ਸਮਾਗਮਾਂ ਦੇ ਵਿੱਚ ਆ ਕੇ ਆਪ ਜੀਆਂ ਨੇ ਲਾਹਾ ਪ੍ਰਾਪਤ ਕਰਨਾ ਜੀ। ਤੀਹ, ਉਨੱਤੀ, ਤੀਹ ਤੇ ਇਕੱਤੀ ਤਰੀਕ ਨੂੰ ਗਿਆਨੀ ਗਗਨਦੀਪ ਸਿੰਘ ਜੀ ਪਟਨਾ ਸਾਹਿਬ ਵਾਲੇ ਉਹ ਆਪ ਸੰਗਤਾਂ ਦੇ ਸਨਮੁਖ ਹਾਜ਼ਰੀਆਂ ਭਰਿਆ ਕਰਨਗੇ ਜੀ। ਸੋ ਅੰਮ੍ਰਿਤ ਵੇਲੇ ਦੀ ਦੀਵਾਨਾਂ ਦੀ ਸਮਾਪਤੀ ਸਮਾਂ ਇਹੀ ਹੋਏਗਾ ਸਮਾਪਤੀ ਦਾ ਸਾਢੇ ਛੇ ਤੋਂ ਸਾਢੇ ਸੱਤ ਵਜੇ ਤੱਕ ਜੋ ਦੀਵਾਨ ਸਜਿਆ ਕਰਨਗੇ, ਜਿਸ ਵਿੱਚ ਗਿਆਨੀ ਗਗਨਦੀਪ ਸਿੰਘ ਜੀ ਹਾਜ਼ਰੀ ਭਰਨਗੇ ਜੀ।
ਸਾਢੇ ਛੇ ਤੋਂ ਸਾਢੇ ਸੱਤ।
ਸੋ ਆਪ ਜੀ ਬੇਨਤੀ ਪ੍ਰਵਾਨ ਕਰਿਓ, ਸਤਿਗੁਰੂ ਜੀ ਦਇਆ ਕਰਨ, ਆਪ ਆਉਣ ਦਾ ਲਾਹਾ ਪ੍ਰਾਪਤ ਕਰਨਾ ਹੈ, ਹੋਰਨਾਂ ਨੂੰ ਪ੍ਰੇਰਿਤ ਪ੍ਰੇਰ ਕੇ ਲਿਆਉਣ ਦਾ ਵੀ ਲਾਹਾ ਆਪ ਜੀ ਨੂੰ ਪ੍ਰਾਪਤ ਹੋਵੇਗਾ ਜੀ। ਗੁਰੂ ਸਾਹਿਬ ਸਰਬੱਤ ਦਾ ਭਲਾ ਕਰਨ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਆ ਜਾਏ। ਪਾਤਸ਼ਾਹ ਜੀ ਦਇਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।